ਨੀ ਗੁਰਪ੍ਰੀਤ,
ਹਾਂ ਮੰਮੀ।
ਆ ਫੋਨ ਪਤਾ ਨਹੀਂ ਕਿਹਦਾ ਵੱਜੀ ਜਾਂਦਾ, ਦੇਖ ਆ ਕੇ।
ਮਨਦੀਪ ਦੀਦੀ ਦੇ ਆਲਾ ਚੱਕ ਲਾ।
ਤੂੰ ਕਰ ਲੈ ਗੱਲ।
ਕਰ ਲਾ।
ਤੂੰ ਹੀ ਕਰ ਲੈ ਗੱਲ, ਕੀ ਕਹਿੰਦੀ?
ਹੈਲੋ, ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ ਵਧੀਆ, ਠੀਕ ਠਾਕ, ਤੁਸੀਂ ਦੱਸੋ? ਹਾਂਜੀ ਵਧੀਆ, ਸਾਰੇ ਠੀਕ ਠਾਕ। ਹੋਰ ਚਾਹ ਤੁਰੀ ਠੀਕ ਆ? ਹਾਂਜੀ ਵਧੀਆ, ਠੀਕ ਆ। ਹਾਂ ਦੀਦੀ, ਠੰਡ ਤਾਂ ਹੁਣ ਹੋਈ ਪਈ ਆ। ਹਾਂ ਦੀਦੀ। ਬੇਬੇ? ਹਾਂ, ਉਹ ਤਾਂ ਨਾ ਤਾਏ ਕੇ ਘਰੇ ਗਈ ਹੋਈ ਆ। ਫਿਰ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਟਾਈਮ ਲਾ ਹੀ ਦਿੰਦੀ ਆ, ਬਸ ਹੁਣੀ ਗਈ ਆ, ਦਸ ਕੁ ਮਿੰਟ ਹੋਏ ਨੇ। ਕਿਵੇਂ, ਕੋਈ ਕੰਮ ਸੀ? ਅੱਛਾ, ਆਉਣਾ ਗਾ ਤੁਸੀਂ? ਹਾਂ, ਕੋਈ ਗੱਲ ਨਹੀਂ, ਆ ਜਿਓ। ਠੀਕ ਆ, ਮੈਂ ਕਹਿ ਦੂੰਗੀ। ਚੰਗਾ।
ਕੀ ਕਹਿੰਦੀ ਨੀ ਉਹ?
ਉਹ ਤਾਂ ਐਂ ਗਈ ਸੀ ਮੰਮੀ, ਕਹਿੰਦੀ ਮੈਂ ਆਉਂਗੀ ਕੱਲ ਨੂੰ।
ਆ ਕੇ ਕੀ ਕਰੂਗੀ? ਕੋਈ ਹੋਰ ਬੰਜ ਖੜਾ ਕਰਨਾ ਉਰੇ ਉਹ?
ਲੈ ਹੁਣ ਉਹਨੂੰ ਕੋਈ ਕੰਮ ਹੋਣਾ ਤਾਂ ਹੀ ਆਉਂਦੀ ਆ, ਹੋਰ ਵਿਚਾਰੀ ਕਿੱਥੇ ਜਾਊਗੀ, ਹੁਣ ਇੱਥੇ ਹੀ ਆਊਗੀ।
ਤੇਥੋਂ ਐ ਟਾਲ ਹੀ ਨਹੀਂ ਗਈ ਵੀ ਸਾਂ ਤਾਂ ਆਪ ਪ੍ਰੋਗਰਾਮ ਆ ਰਿਹਾ, ਅਸੀਂ ਤਾਂ ਆਪ ਜਾਣਾ। ਵਿਆਹ ਆ ਰਿਹਾ ਕਹਿੰਦੀ ਮੇਰੀ ਮਾਸੀ ਦੀ ਕੁੜੀ ਦਾ।
ਲੈ ਫਿਰ ਬੇਬੇ ਅੱਜ ਤਾਂ ਨਹੀਂ ਜਾਣਾ ਹੈਗਾ, ਨਾ ਕੱਲ ਨੂੰ ਜਾਣਾ, ਹੁਣ ਉਹ 'ਚ ਤਾਂ ਕਿੰਨੇ ਦਿਨ ਪਏ ਨੇਗੇ। ਹੁਣ ਮੈਂ ਐਵੇਂ ਉਹਨੂੰ ਝੂਠ ਬੋਲਦੀ ਚੰਗੀ ਲੱਗਦੀ ਆ, ਜੋ ਕੋਈ ਪ੍ਰੋਗਰਾਮ ਹੈ ਹੀ ਨਹੀਂਗਾ ਹਜੇ।
ਚੱਲ ਸੱਦ ਲੈ, ਕਹਦੇ ਆ ਜਾ।
ਫਿਰ ਮੈਂ ਤਾਂ ਕਹਿਤਾ ਸੀਗਾ, ਮੈਂ ਕਿਹਾ ਚੱਲ ਆ ਜੀ, ਕਹਿੰਦੀ ਬੇਬੇ ਨੂੰ ਦੱਸ ਦੀ, ਮੈਂ ਕਿਹਾ ਕੋਈ ਨਾ ਕਹਿ ਦੂੰ।
ਬੇਬੇ ਨੂੰ ਕੀ ਕਹਿਣਾ ਤੈਂ ਜੇ ਉੱਥੇ ਸੱਦੀ ਲਈ ਵੀ ਆ ਜੀ? ਕੋਈ ਮਾੜਾ ਮੋਟਾ ਬਹਾਨਾ ਲਾ ਦੇ, ਥੂੰ ਨੇ ਗੱਲ ਮਾਰਦੀ ਐ। ਕੋਈ ਨੀ ਆ ਜੀ ਤੂੰ। ਕੋਈ ਮਾੜੀ ਮੋਟੀ ਰਾਏ ਵੀ ਕਰਦੇ ਹੁੰਦੇ ਨੇ ਪਹਿਲਾਂ, ਰਾਏ ਕਰਕੇ ਤੂੰ ਉਹਨੂੰ ਫਿਰ ਕਹਦੀ ਮੈਂ ਕੋਈ ਨੀ, ਮੈਂ ਰਾਏ ਕਰਕੇ ਦੱਸੂ ਤੈਨੂੰ, ਬੇਬੇ ਨੂੰ ਆ ਜਾਣ ਭੜਕਦਾ ਨਹੀਂ ਕਹਤਾ ਆ ਜੀ।
ਨਾਲੇ ਬੇਬੇ ਉਹ ਕਿਹੜੇ ਰੋਜ਼ ਹੀ ਆਉਂਦੀ ਹੈਗੀ, ਹੁਣ ਉਹਨੇ ਕੋਠੀ ਦੀ ਛੱਤ ਪਾਉਣੀ ਆ ਤਾਂ ਆਉਂਦੀ ਆ ਵਿਚਾਰੀ। ਨਾਲੇ ਅੱਗੇ ਤਾਂ ਤੂੰ ਬੜੇ ਫੋਨ ਕਰ ਕਰ ਕਹਿੰਦੀ ਹੁੰਦੀ ਸੀ ਮਨਦੀਪ ਕਦੋਂ ਆਏਗੀ, ਹੁਣ ਐਡੀ ਛੇਤੀ ਕੀ ਹੋ ਗਿਆ? ਹੁਣ ਜੇ ਆਉਂਦੀ ਆ ਤਾਂ ਵੀ ਉਹਨੂੰ ਕਹਿਣੀ ਆ ਵੀ ਆਣ।
ਨਾ ਮੈਨੂੰ ਐਂ ਦੱਸ, ਕੋਠੀ ਦੀ ਛੱਤ ਤਾਂ ਪਊਗੀ, ਕੁਛ ਚਾਹੀਦਾ ਨਹੀਂ ਲਿਜਾਣ ਨੂੰ?
ਫਿਰ ਤਾਂ ਚਾਹੀਦਾ ਤਾਂ ਹੈਗੀ ਆ ਹੁਣ।
ਫੇਰ?
ਫਿਰ ਲੈ ਕੇ ਜਾਇਓ ਕੁਛ, ਜਿਹੜਾ ਕੁਛ ਅਗਲੀ ਕਹੂਗੀ।
ਕੀ ਲੈ ਕੇ ਜਾ? ਮੈਂ ਬਥੇਰਾ ਦੇਤਾ ਉਹਨੂੰ, ਤਾਂ ਵਿਆਹ ਵੇਲੇ ਦੇਤਾ, ਉਰੀ ਵਰਤਦੀ ਤੇ ਉਰੀ ਆਉਂਦੀ ਤੇ ਉਹਦੇ ਦੀ ਉਹ।
ਫਿਰ ਹੁਣ ਵੀ ਅੱਗੇ ਵੀ ਇੱਥੇ ਹੀ ਆਊਗੀ, ਹੋਰ ਕਿੱਥੇ ਜਾਊਗੀ ਵਿਚਾਰੀ?
ਖੜੀ ਹੋ ਜਾ, ਭਾਂਡੇ ਮਾਂਜ ਲੈ, ਲੱਗਿਆ ਦੇਣ ਸਲਾਹਾਂ, ਮੈਂ ਆਪੇ ਕਰ ਲੂੰ ਜਿਹੜਾ ਕੁਛ ਕਰਨਾ ਹੈ ਜਾ। ਹੈਂ? ਆਈ ਨਹੀਂ ਦੇਖਦੀ ਵੀ ਘਰੇ ਵੀ ਕਬੀਲਦਾਰੀ ਦੇਖ ਤੂੰ, ਆਈ ਜਾ ਜਾਊਗਾ ਖਾਲੀ ਹੱਥੀਂ ਉਹਦੇ ਕੋਲ, ਸੌ ਕੁਛ ਚਾਹੀਦਾ। ਆਈ ਪਤਾ ਕੀ ਡਿਮਾਂਡ ਮੰਗ ਕੇ ਬਹਿ ਜੇ, ਕੀ ਕਰ ਕਿੱਥੋਂ ਪੂਰੀਆਂ ਕਰ ਦੇਂਗੀ ਤੂੰ ਉਹਦੀਆਂ ਡਿਮਾਂਡਾਂ?
ਨਹੀਂ, ਤੁਸੀਂ ਕਹਿੰਦੇ ਸੀ ਖੇਤ ਜਾਣਾ, ਫਿਰ ਗਏ ਨਹੀਂ ਹੈਗੇ ਹਜੇ?
ਉਹ ਮੈਂ ਖੇਤ ਗੇੜਾ ਮਾਰਿਆ ਆਇਆ, ਹਜੇ ਲੇਟ ਨਾ ਲੇਟ ਆਊਗੀ।
ਅੱਛਾ, ਮੈਂ ਨਾ ਤੁਹਾਨੂੰ ਐਵੇਂ ਕਹਿੰਦੀ ਸੀ ਵੀ ਤੁਸੀਂ ਜਾਣਾ ਤਾਂ ਨਹੀਂ ਹੈਗਾ ਕਿਤੇ ਅੱਜ?
ਹਾਂ। ਨਾ, ਮੈਂ ਤਾਂ ਪਾਣੀ ਪੈਂਦਾ ਕਰਿਆ ਭਈਆ ਲਾਇਆ, ਮੈਂ ਤਾਂ ਘਰੇ ਹੀ ਅੱਜ ਜਾਂਦਾ ਨਹੀਂ ਕਿਤੇ।
ਅੱਛਾ, ਉਹ ਨਾ ਮਨਦੀਪ ਦੀਦੀ ਆਉਣ ਨੂੰ ਕਹਿੰਦੇ ਸੀਗੇ ਅੱਜ, ਕਿ ਮੈਂ ਦਸ ਕੁ ਵਜੇ ਆਉਂਗੀ।
ਅੱਛਾ, ਭੈਣ ਆਊਗੀ?
ਹਾਂ।
ਖੈਰ ਨਾਲ ਹੀ ਆਊਗੀ?
ਹਾਂ ਹਾਂ, ਉਹਨਾਂ ਨੇ ਕੋਠੀ ਨਹੀਂ ਪਾਈ ਹੈਗੀ।
ਅੱਛਾ।
ਬਸ ਛੱਤ ਤੇ ਆਖਣ ਆਉਂਦੇ ਹੋਣੇ, ਕਹਿੰਦੇ ਮੈਂ ਆਉਂਗੀ, ਨਾਲੇ ਕਹਿੰਦੇ ਮੈਂ ਮਿਲਣ ਵੀ ਨਹੀਂ ਆਈ, ਕਿੰਨਾ ਟਾਈਮ ਹੋ ਗਿਆ, ਟਾਈਮ ਨਹੀਂ ਲੱਗਿਆ, ਤੇ ਸਾਰਿਆਂ ਨੂੰ ਮਿਲ ਜੂਗੀ।
ਚੱਲ ਵਧੀਆ ਹੈ, ਛੱਤ ਤੇ ਫਿਰ ਆਪਣਾ ਹੱਕ ਬਣਦਾ, ਆਪਾਂ ਜਾਵਾਂਗੇ ਛੱਤ ਤੇ ਤਾਂ।
ਹੋਰ ਉਹ ਤਾਂ ਹੁਣ ਜਾਵਾਂਗੇ, ਇੰਨੇ ਮਾਣ ਨਾਲ ਆਖਣ ਆਊਗੀ ਵਿਚਾਰੀ।
ਅੱਛਾ, ਕਿੰਨੇ ਕੁ ਵਜੇ ਆਊਗੀ ਫਿਰ?
ਦਸ ਕੁ ਵਜੇ ਕਹਿੰਦੀ ਸੀ, ਕਹਿੰਦੀ ਕੰਮ ਧੰਦਾ ਨਿਬੇੜ ਕੇ ਕਹਿੰਦੀ ਮੈਂ ਆ ਜਾਊਂਗੀ।
ਆ ਦਸ ਗਿਆਰਾਂ ਤਾਂ ਵੱਜ ਹੀ ਜਾਂਦੇ ਆ ਘਰ ਦੇ ਕੰਮ ਕਰਦੇ ਕਰਦੇ।
ਹਾਂ, ਮੈਂ ਤੁਹਾਨੂੰ ਕੱਲ ਦੱਸਦੀ ਸੀਗੀ, ਬਸ ਪਹਿਲਾਂ ਤਾਂ ਬੇਬੇ ਨੇ ਰੌਲਾ ਜਿਹਾ ਪਾ ਲਿਆ ਜਦੋਂ ਉਹਦਾ ਜਵਾਕੜੀ ਦਾ ਫੋਨ ਆ ਗਿਆ।
ਕਿਉਂ, ਬੇਬੇ ਕੀ ਕਹਿੰਦੀ ਆ?
ਤੁਹਾਨੂੰ ਪਤਾ ਤਾਂ ਹੈਗਾ, ਪਹਿਲਾਂ ਤਾਂ ਫੋਨ ਨਹੀਂ ਚੱਕਿਆ ਹੈਗਾ ਆਪ, ਜੇ ਮੈਂ ਫੋਨ ਚੱਕ ਲਿਆ ਤਾਂ ਅੱਗੋਂ ਕਹਿੰਦੇ ਉਹਨੂੰ ਕਹਿ ਦੋ ਤਾਂ ਘਰੇ ਨਹੀਂ ਹੈਗੀ, ਬੇਬੇ ਨਾਲ ਗੱਲ ਕਰਨ ਨੂੰ ਕਹਿੰਦੀ ਹੋਣੀ ਉਹ। ਫਿਰ ਮੈਂ ਕਿਹਾ ਕੀ ਕਹਿੰਦੀ, ਕੀ ਕਹਿੰਦੀ ਸੀ? ਮੈਂ ਕਿਹਾ ਛੱਤ ਬਾਰੇ ਕਹਿੰਦੀ ਸੀ, ਕਹਿੰਦੀ ਸੌ ਕੁਛ ਲੈ ਕੇ ਜਾਣਾ ਪਊਗਾ, ਤੂੰ ਐਂ ਕਹਿੰਦੀ ਸਾਡੇ ਤਾਂ ਕੋਈ ਪ੍ਰੋਗਰਾਮ ਆਗਾ, ਅਸੀਂ ਤਾਂ ਘਰੇ ਨਹੀਂ ਹੈਗੇ। ਮੇਰੇ ਗੱਲ ਪੈ ਗਈ ਅੱਗੋਂ।
ਉਹ ਬੇਬੇ ਤਾਂ ਐਂ ਕਰਦੀ ਰਹਿੰਦੀ ਐ ਵੀ ਹੁਣ ਆਪਣੇ ਨਾਲ ਉਹ ਜ਼ਮੀਨ ਲਵਾ ਕੇ ਗਈ ਆ ਦੋ ਢਾਈ ਕਿੱਲੇ।
ਉਹ ਤਾਂ ਭੁੱਲ ਗਈ ਉਹ।
ਬੇ ਫਿਰ ਕੀ ਹੁੰਦਾ ਜੇ ਆਪਾਂ ਲਾ ਦਾਂਗੇ ਵੀਹ ਪੰਜਾਹ ਹਜ਼ਾਰ ਰੁਪਈਆ, ਹੱਕ ਬਣਦਾ ਆਪਣਾ।
ਉਹੀ ਤਾਂ ਗੱਲ ਆ, ਮੈਨੂੰ ਕੁਛ ਲੈ ਕੇ ਜਾਣਾ ਪਊਗਾ, ਉਹ ਡਿਮਾਂਡਾਂ ਡਿਮਾਂਡਾਂ ਨੂੰ ਐਡੀ ਕਿੰਨੀ ਕੁ ਤੇਰੇ ਕੋਲ ਕਰੋੜਾਂ ਦੀ ਚੀਜ਼ ਮੰਗ ਲੂਗੀ, ਜੋ ਨਾ ਜ਼ਮੀਨ ਦੇ ਕੇ ਜਾਂਦੀ ਫਿਰ ਆਪਾਂ ਕੀ ਕਰ ਲੈਂਦੇ। ਉਹ ਤਾਂ ਵਿਚਾਰੀ ਭਰੋਸਾ ਕਰਕੇ ਚੱਲ ਦੇਗੀ ਵੀ ਚੱਲ ਕੋਈ ਨਾ, ਮੇਰੇ ਮਾਵਾਂ ਵਾਂਗੂ ਮੇਰੇ ਭਰਾਵਾਂ ਵਾਂਗੂ ਮੇਰੇ ਨਾਲ ਵਰਤਣਗੇ ਸਾਰੇ ਜਾਣੇ।
ਉਹੀ ਤਾਂ ਗੱਲ ਆ। ਜੇ ਆਪਾਂ ਨਹੀਂ ਵਰਤਾਂਗੇ ਫਿਰ ਹੋਰ ਕੌਣ ਆ ਉਹਦਾ?
ਹੋਰ ਬੇਬੇ ਤਾਂ ਮੇਰੇ ਗੱਲ ਪੈ ਗਈ ਬਸ।
ਉਹ ਬੇਬੇ ਦਾ ਤਾਂ ਸੁਭਾਅ ਹੀ ਆਏਂ ਆ। ਆਪਾਂ ਚੱਲਾਂਗੇ, ਜ਼ਰੂਰ ਚੱਲਾਂਗੇ ਆਪਾਂ।
ਚੱਲ ਬਸ ਆਉਂਦੀ ਹੁਣੇ, ਮੈਂ ਤਾਂ ਹੀ ਪੁੱਛਦੀ ਸੀ, ਮੈਂ ਕਿਹਾ ਜਾਇਓ ਨਾ ਕਿਤੇ ਤੁਸੀਂ।
ਨਾ, ਮੈਂ ਤਾਂ ਘਰੇ ਹੀ ਆ, ਚੱਲ ਆ ਜਾਂਦੇ ਕੋਈ ਨਹੀਂ।
ਬੇਬੇ ਨੂੰ ਸਮਝਾ ਦਿਓ ਮਾੜਾ ਜਿਹਾ, ਉਹਦੇ ਸਾਹਮਣੇ ਨਾ ਕੁਛ ਬੋਲੇ।
ਨਾ ਨਾ, ਮੈਂ ਸਮਝਾ ਦੂੰ ਬੇਬੇ ਨੂੰ।
ਹੋਰ ਵਿਚਾਰੀ ਦਾ ਮਨ ਜਿਹਾ ਦੁਖੀ ਹੋ ਗਈ ਫਿਰ।
ਠੀਕ ਆ।
ਚੰਗਾ, ਮੈਂ ਕੋਈ ਕੰਮ ਧੰਦਾ ਦੇਖਦੀ ਹਾਂ।
ਕਰ ਲੈ ਕੋਈ ਨਾ। ਤੂੰ ਕਿਵੇਂ ਬੇਬੇ ਅੰਦਰ ਬੈਠੀ ਆ?
ਬਾਹਰ ਹਵਾ ਹੀ ਚੱਲਦੀ ਸੀ ਪੁੱਤ, ਜ਼ੁਕਾਮ ਜਿਹਾ ਲੱਗ ਰਿਹਾ ਮੈਨੂੰ ਨਾ, ਬੁਖਾਰ ਵਾਲੇ ਵਾਂਗੂ ਹੋਇਆ ਪਿਆ, ਮੈਂ ਅੰਦਰ ਆ ਗਈ।
ਅੱਛਾ, ਤੈਨੂੰ ਪਤਾ ਹੈ ਅੱਜ ਮਨਦੀਪ ਭੈਣ ਆਊਗੀ?
ਹਾਂ। ਹਾਂ, ਕਹਿੰਦੀ ਗੁਰਪ੍ਰੀਤ, ਕਹਿੰਦੀ ਕਿ ਉਹਦਾ ਫੋਨ ਆਇਆ ਭੈਣ ਦਾ, ਉਹ ਆਊਗੀ।
ਹਾਂ, ਤੂੰ ਮਾਂ ਮੇਰੀ ਗੱਲ ਸੁਣ, ਜਦੋਂ ਫੋਨ ਆਇਆ ਸੀਗਾ ਗੁਰਪ੍ਰੀਤ ਨੇ ਦੱਸਿਆ ਵੀ ਫੋਨ ਤੇਰੇ ਕੋਲੇ ਸੀ, ਤੂੰ ਗੱਲ ਕਾਹਤੋਂ ਨਹੀਂ ਕੀਤੀ ਭੈਣ ਨਾਲ?
ਮੈਂ ਕਿਹਾ ਯਾਰ ਕਰੀ ਜਾਂਦੇ, ਕਰ ਲੈਣ ਦੇ ਨੂੰ।
ਲੈ ਕਰੀ ਜਾਂਦੀ ਆ, ਤੇਰਾ ਹੱਕ ਬਣਦਾ ਸੀ ਗੱਲ ਕਰਨ ਦਾ।
ਚੱਲ ਕੋਈ ਨੀ, ਉਰੇ ਆ ਜਾਊਗੀ, ਮੈਂ ਕਰ ਲੂੰ ਗੱਲ ਬਥੇਰਾ ਉਹਦੇ ਨਾਲ।
ਨਾ ਸੱਚ ਇੱਕ ਤੂੰ ਐਂ ਕਹਿਤਾ ਉਹਨੂੰ ਅਮ, ਗੁਰਪ੍ਰੀਤ ਨੂੰ ਵੀ ਆਪਾਂ ਨਹੀਂ ਜਾਂਦੇ ਉਹਨਾਂ ਦੀ ਛੱਤ ਤੇ, ਹੋਰ ਕੌਣ ਜਾਊਗਾ ਜੇ ਆਪਾਂ ਨਹੀਂ ਜਾਵਾਂਗੇ?
ਟਾਈਮ ਹੈਗਾ ਜਾਣ ਦਾ ਭਲਾ? ਇਹ ਦੇਖ ਕਣਕ ਤਾਂ ਰਮਾਉਣ ਵਾਲੀ ਕੀ ਹੈ।
ਉਹ ਕਿਧਰੇ ਨਹੀਂ ਇੱਕ ਦਿਨ ਨਾਲ ਪਛੇਤੀ ਹੁੰਦੀ ਕਣਕ, ਆਪਾਂ ਜ਼ਰੂਰ ਜਾਵਾਂਗੇ। ਉਹਦਾ ਵਿਚਾਰੀ ਦਾ ਹੈ ਕੌਣ ਆਪਣੇ ਤੋਂ ਬਿਨਾਂ?
ਜੇ ਆਪਾਂ ਨਾ ਗਏ ਫਿਰ ਹੋਰ ਕੌਣ ਜਾਊਗਾ?
ਮਰਜੀ ਬਗ ਜੀ ਭਾਈ, ਪੰਜਾਹ ਹਜ਼ਾਰ ਨੂੰ ਥਾਂ ਕਰ ਲਈ, ਪਤਾ ਉਹ ਕੋਠੀ ਦੀ ਛੱਤ ਕਹਿੰਦੀ ਆ ਪਊਗੀ, ਆਈ ਵਗ ਨਹੀਂ ਖਾਲੀ ਹੱਥੀਂ ਉੱਥੇ।
ਉਹ ਫਿਰ ਕਿੱਡੀ ਗੱਲ ਆ ਮਾਂ, ਜੇ ਵੀਹ ਪੰਜਾਹ ਹਜ਼ਾਰ ਰੁਪਇਆ ਲੱਗ ਜੂ ਫਿਰ ਕਿੱਡੀ ਗੱਲ ਐ? ਲੱਖਾਂ ਕਰੋੜਾਂ ਦੀ ਜ਼ਮੀਨ ਦੇਗੀ ਆਪਾਂ ਨੂੰ ਉਹ।
ਹੈਗੇ ਤੁਹਾਡੇ ਕੋਲ, ਲਾ ਦੋ ਭਾਈ, ਕੋਈ ਨੀ ਚੱਲ ਮੈਂ ਤਾਂ ਕੀ ਲੈਣਾ।
ਕੋਈ ਨਾ, ਲਾ ਦੂੰਗਾ ਮੈਂ, ਆਪੇ ਲਾ ਦੂੰਗਾ। ਤੇ ਇੱਕ ਗੱਲ ਹੋਰ ਸੁਣ ਲੈ, ਜਦੋਂ ਭੈਣ ਆ ਗਈ ਉਹਦੇ ਮੂਹਰੇ ਆਪਦੀ ਜ਼ਬਾਨ ਨਾ ਬਾਹਲੀ ਖੋਲੀ। ਤੇਰਾ ਸੁਭਾਅ ਹੈਗਾ ਤਾਂ ਤੂੰ ਐਂ ਬੋਲ ਪੈਣੀ ਆ।
ਮੈਂ ਤਾਂ ਕੁਛ ਨਹੀਂ ਬੋਲਦੀ, ਜਿਵੇਂ ਤੁਸੀਂ ਰਾਇ ਕਰਕੇ ਕਹਿਣਾ ਕਹਿ ਦਿਓ।
ਹਾਂ, ਨਾਲੇ ਪਿਆਰ ਨਾਲ ਬੁਲਾ ਲਈ ਕੁੜੀ ਨੂੰ, ਕਿਤੇ ਉਹਦਾ ਦਿਲ ਤੋੜ ਦੇ, ਚੰਗੀ ਖਬਰ ਲੈ ਕੇ ਆਊਗੀ।
ਬੁਲਾ ਲੂੰਗੀ। ਚੰਗਾ, ਮੈਨੂੰ ਬਾਹਲੀ ਮੱਤਾਂ ਨਹੀਂ ਨਾ ਦਿਓ, ਮੈਂ ਕਰ ਲੂੰਗਾ ਉਹਦੇ ਨਾਲ। ਕੋਈ ਮੈਂ ਨਿਆਣੀ ਨਹੀਂ ਹੈਗੀ, ਮੈਨੂੰ ਪਤਾ ਨਹੀਂ ਹੈਗਾ ਬੋਲਣ ਦਾ।
ਆਹੋ, ਮੈਂ ਤਾਂ ਤੈਨੂੰ ਮੇਰੀ ਗੱਲ ਸੁਣ ਮਾਂ, ਮੈਂ ਤਾਂ ਤੈਨੂੰ ਸਮਝਾਇਆਗਾ, ਕਿਤੇ ਉੱਥੇ ਜਲੂਸ ਕੱਢ ਦੇ ਉਹਦਾ, ਵਿਚਾਰੀ ਦਾ ਦਿਲ ਨਾ ਤੋੜਦੀ, ਮਸਾਂ ਆਸ ਨਾਲ ਆਊਗੀ ਉਹ।
ਚੰਗਾ,
ਮੈਂ ਤਾਂ ਇਹੀ ਸਮਝਾਉਣਾ ਸੀ ਬਸ ਤੈਨੂੰ।
ਸਮਝਾ ਕੇ ਚੱਲ ਵਧੀਆ।
ਹਾਂ, ਬੋਲੀ ਨਾ ਕੁੜੀ ਮੂਹਰੇ ਬਾਹਲਾ।
ਠੀਕ ਆ, ਚੰਗਾ।
ਆਹੋ।
ਪਹਿਲਾਂ ਉਹ ਮੱਤਾਂ ਦੇਗੀ, ਉਹ ਆਊਗੀ, ਕੁਛ ਨਹੀਂ ਹੁੰਦਾ ਹੈਗਾ, ਉਹ ਵੀ ਵਿਚਾਰੀ ਆਪਣੀ ਆਊ, ਹੋਰ ਕਿਹਦੇ। ਹੁਣ ਹੀ ਸਮਝਾ ਕੇ ਗਿਆ ਮੈਨੂੰ ਵੱਡਾ ਕਬੀਲਦਾਰ, ਇਹਦੇ ਕੋਲ ਖਾਸੇ ਨਿਕਲ ਹੀ ਜਾਂਦੇ ਨੇ ਨਾ ਪੈਸੇ, ਦੇ ਆਊਂਗਾ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਥੋੜੀ ਹੁੰਦਾ ਕਿਤੇ।
ਆ ਗਏ ਦੀਦੀ? ਸਤਿ ਸ਼੍ਰੀ ਅਕਾਲ ਦੀਦੀ। ਕਿਵੇਂ ਭਾਬੀ? ਵਧੀਆ, ਠੀਕ ਆ, ਤੁਸੀਂ ਦੱਸੋ?
ਵਧੀਆ ਮਾਸੀ।
ਆ ਜਾਓ, ਅੰਦਰ ਹੀ ਬੈਠੇ ਆ ਬੇਬੇ। ਉਹਨਾਂ ਨੂੰ ਜ਼ੁਕਾਮ ਜਿਹਾ ਹੋ ਰਿਹਾ ਥੋੜੇ ਕਿ ਠੰਡ ਜਿਹੀ ਲੱਗੀ ਜਾਂਦੀ ਆ, ਤਾਂ ਅੰਦਰ ਹੀ ਬਹਿ ਗਈ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ। ਹੋਰ ਜਵਾਕ ਠੀਕ ਨੇ?
ਵਧੀਆ ਮਾਸੀ। ਕਿਵੇਂ ਅੰਦਰ ਜੇ ਵੜ ਕੇ ਬੈਠੇ ਹੋ?
ਬਾਹਰ ਹਵਾ ਜੀ ਛੱਡ ਰੱਖੀ ਅੱਜ, ਐ ਸਰੀਰ ਢਿੱਲਾ ਜਿਹਾ ਹੋ ਰਿਹਾ, ਮੈਂ ਤੇਰੇ ਅੰਦਰ ਹੀ ਬੈਠੀ ਆ ਜਾ ਕੇ।
ਹਾਂ, ਮੌਸਮ ਦਾ ਵਾਲਾ ਫਰਕ ਪੈ ਰਿਹਾ ਨਾ।
ਬਾਹਲੀ ਹੋਰ ਬਾਹਲੀ ਠੰਡੀ ਹਵਾ ਹੈ।
ਹਾਂ।
ਹੋਰ ਦੀਦੀ, ਫਿਰ ਕਿੰਨਾ ਕੁ ਕੰਮ ਰਹਿ ਗਿਆ ਤੁਹਾਡੀ ਕੋਠੀ ਦਾ?
ਸਾਡੇ ਬਸ ਪਰਸੋਂ ਛੱਤ ਪਊਗੀ ਭਾਬੀ।
ਅੱਛਾ, ਬਸ ਫਿਰ ਤਾਂ ਥੋੜੀ ਹੈ ਨਾ, ਛੱਤ ਦਾ ਹੀ ਵੱਡਾ ਕੰਮ ਹੁੰਦਾ ਹੈ।
ਹਾਂ, ਛੱਤ ਨੂੰ ਕਹਿਣ ਆਈ ਸੀਗੀ ਮੈਂ, ਛੱਤ ਤੇ ਆਇਓ ਭਾਬੀ।
ਹਾਂ, ਕੋਈ ਗੱਲ ਨੀ ਦੀਦੀ, ਜ਼ਰੂਰ ਆਵਾਂਗੇ।
ਮਾਸੀ ਤੁਸੀਂ ਵੀ ਆਇਓ।
ਕੋਈ ਨੀ ਭਾਈ, ਆਵਾਂਗੇ ਛੱਤ ਤੇ।
ਮੈਂ ਤਾਂ ਤੁਹਾਨੂੰ ਹੀ ਕਹਿਣਾ, ਹੋਰ ਮੈਂ ਕਿਹਨੂੰ ਕਹਿਣਾ ਹਨਾ, ਕਿਹੜਾ ਕੋਈ ਹੈਗਾ ਹੋਰ ਮੇਰਾ।
ਹਾਂ ਹਾਂ, ਠੀਕ ਆ, ਵਧੀਆ।
ਜ਼ਰੂਰ ਪਹੁੰਚਿਓ, ਕਿਤੇ ਟਾਲ ਮਾਰ ਦੋ।
ਨਾ ਕੋਈ ਨੀ, ਆਵਾਂਗੇ।
ਬੈਠੋ ਦੀਦੀ, ਗੱਲਾਂ ਬਾਤਾਂ ਕਰੋ, ਮੈਂ ਚਾਹ ਲੈ ਕੇ ਆਉਂਦੀ।
ਠੀਕ ਹੈ ਭਾਬੀ।
ਕੱਟ ਦੇ।
ਮਾਸੀ ਮੈਂ ਤਾਂ ਨਾ ਇੱਕ ਗੱਲ ਕਰਨੀ ਸੀਗੀ।
ਅੱਛਾ।
ਤੇ ਜਿਵੇਂ ਮੇਰਾ ਤੁਸੀਂ ਪਹਿਲਾਂ ਕੀਤਾ ਤੇ ਹੁਣ ਵੀ ਤੁਸੀਂ ਨਾ ਛੱਤ ਤੇ ਮੇਰਾ ਐਂ ਕਰਿਓ, ਸੱਸ ਸਹੁਰੇ ਸਾਹਮਣੇ ਮੇਰੀ ਨੱਕ ਨਾ ਵਢਾ ਦਿਓ ਤੁਸੀਂ। ਤੇ ਫਿਰ ਮੇਰੀ ਸੱਸ ਦਾ ਮਿਹਣੇ ਵੀ ਮਾਰੂਗੀ ਮੈਨੂੰ, ਕਹੂਗੀ ਜ਼ਮੀਨ ਤਾਂ ਤੂੰ ਉਹਨਾਂ ਦੇ ਨਾਮ ਕਰਵਾਇਆ ਈ, ਵੀ ਉਹ ਕੀ ਕਰਕੇ ਗਏ ਆ ਤੇਰਾ।
ਜ਼ਮੀਨ ਤਾਂ ਕਿਹੜਾ ਤਾਂ ਊਂ ਕਰਾਤੀ ਪੁੱਤ, ਜ਼ਮੀਨ ਤਾਂ ਪਹਿਲਾਂ ਹੁਣ ਤੈਨੂੰ ਸਾਰਾ ਕੁਝ ਵਿਆਹ ਨੂੰ ਨਹੀਂ ਦਿੱਤਾ ਹੈਗਾ, ਪਹਿਲਾਂ ਨਹੀਂ ਤੈਨੂੰ ਕੱਪੜਾ ਲੀੜਾ ਦਿੰਦੇ ਪਾ- ਪਾਉਣ ਨੂੰ, ਸਾਰਾ ਕੁਝ ਹੀ ਕਰਦੇ ਆ, ਫਿਰ ਜਾ ਕੇ ਖੜਦੇ ਤੇ ਸ਼ਹਿਰ ਤੇ।
ਉਹੀ ਤਾਂ ਮਾਸੀ ਮੈਂ ਕਹਿਣੀ ਆ ਵੀ ਜਿਵੇਂ ਮੇਰਾ ਪਹਿਲਾਂ ਕੀਤਾ ਹੁਣ ਵੀ ਤੁਸੀਂ ਮੇਰਾ ਉਵੇਂ ਹੀ ਕਰਿਓ, ਵੀ ਮੈਨੂੰ ਵੀ ਮੇਰੀ ਸੱਸ ਕੁਛ ਸੁਣਾਵੇ ਨਾ।
ਵੀ ਗੱਲਾਂ ਨਾ ਸੁਣਾਉਣ ਬਹਿ ਜੇ।
ਆਏ ਤਾਂ ਪੁੱਤ ਮੈਨੂੰ ਵੀ ਪਤਾ ਵੀ ਸੁਣਾਵੇ ਨਾ, ਹੁਣ ਸਾਡੀ ਵੀ ਕਬੀਲਦਾਰੀ ਹੈ, ਦੇਖ ਲੈ ਤੂੰ ਕੱਲਾ ਜਾਣਾ ਕਮਾਉਣ ਵਾਲਾ ਹੈ। ਤੂੰ ਤੇਰੇ ਕੋਲੋਂ ਕਰਦੀ ਭਈ ਬਥੇਰਾ ਤੈਨੂੰ ਦੇਤਾ, ਹੁਣ ਅਸੀਂ ਇੰਨਾ ਕਿੰਨਾ ਕੁ ਦੇਈ ਜਾਵਾਂਗੇ ਤੈਨੂੰ।
ਮਾਸੀ, ਮੈਂ ਪਹਿਲਾਂ ਹੀ ਕੋਲੋਂ ਵੀ ਕਰ ਦਿੰਦੀ ਸੀਗੀ ਤੇ ਹੁਣ ਨਾਲ ਤਾਂ ਸਾਡੇ ਮਿਸਤਰੀ ਲੱਗੇ ਹੋਏ ਸੀਗੇ, ਉਧਰ ਲੱਗ ਗਏ ਮੇਰੇ ਪੈਸੇ ਤੇ ਸੱਠ ਸੱਤਰ ਹਜ਼ਾਰ ਰੁਪਏ ਬਚੇ ਸੀ ਮੇਰੇ ਕੋਲੇ, ਉਹਦਾ ਮੈਂ ਸਿਉਣਾ ਕਰਵਾ ਲਿਆ ਸੀਗਾ। ਹੁਣ ਤਾਂ ਮੇਰੇ ਕੋਲ ਕੁਝ ਨਹੀਂ ਹੈਗਾ ਮਾਸੀ, ਹੁਣ ਤਾਂ ਤੁਹਾਨੂੰ ਹੀ ਕਰਨਾ ਪਊਗਾ ਸਾਰਾ।
ਸਿਉਣਾ ਕਰਵਾ ਲਿਆ ਉਹ ਦਿਖਾ ਦੀ ਤੂੰ ਚੱਕ ਕੇ।
ਉਹ ਫਿਰ ਉਹਨਾਂ ਨੇ ਦੇਖਿਆ ਹੋਇਆ, ਉਹ ਕਿਵੇਂ ਦਿਖਾਦਾ ਮੈਂ? ਪਹਿਲਾਂ ਵੀ ਮੈਂ ਆਪਦੇ ਕੋਲੋਂ ਦਿਖਾਈ ਜਾਂਦੀ ਸੀ ਜਦੋਂ ਮੇਰੇ ਕੋਲ ਹੈਗਾ ਸੀਗਾ।
ਅਰੇ ਤਾਂ ਭਾਈ ਹੁਣ ਤੂੰ ਫਿਰ ਸਾਡੇ ਬਾਲ ਕੋਲ ਗੁੱਸਾ ਦੇਣ ਲੱਗ ਗਈ।
ਨਹੀਂ ਮਾਸੀ, ਫਿਰ ਆਏ ਆ ਵੀ ਫਿਰ ਮੇਰੀ ਸੱਸ ਐਂ ਕਹੂਗੀ ਵੀ ਖਾਲੀ ਹੱਥ ਆ ਕੇ ਖੜ ਗਿਆ ਤੇ ਮੇਰੀ ਨੱਕ ਕੱਟੀ ਜਾਊਗੀ। ਤੇ ਵੀ ਜੇ ਤੁਸੀਂ ਇੱਕ ਤਾਂ ਮੈਨੂੰ ਏਸੀ ਲੈ ਦਿਓ ਛੱਤ ਤੇ, ਤੇ ਇੱਕ ਮੈਨੂੰ ਕੋਈ ਟੂਮ ਲੈ ਆਇਓ ਸੋਨੇ ਦੀ।
ਅੱਛਾ। ਮਤਲਬ ਮੇਰੀ ਗੱਲ ਸੁਣ, ਪੰਜਾਹ ਹਜ਼ਾਰ ਤੋਂ ਤਾਂ ਏਸੀ ਨਹੀਂ ਘੱਟ ਆਉਂਦਾ ਹੈਗਾ, ਲੱਖ ਡੂਢ ਲੱਖ ਨੂੰ ਸਿਉਣਾ ਹੋ ਗਿਆ, ਦੋ ਚੀਜ਼ਾਂ ਤੈਨੂੰ ਕਿੱਥੋਂ ਕਰਾ ਦਾਂਗੇ ਭਾਈ?
ਹਾਂ। ਹਾਂ।
ਇੱਕ ਜੀਰੀ ਨੀ ਚੱਜ ਨਾਲ ਹੋਈ ਐਤਕੀ, ਬਾਹਲੀ ਘੱਟ ਨਿਕਲੀ ਏ।
ਉਹਦਾ ਮਾਸੀ ਦੇਖ ਮੈਨੂੰ ਪਤਾ ਨਹੀਂ ਹੈਗਾ, ਪਰ ਇੰਨਾ ਕੁ ਤਾਂ ਤੁਹਾਨੂੰ ਕਰਨਾ ਹੀ ਪਊਗਾ। ਨਹੀਂ ਫਿਰ ਮੇਰੀ ਸੱਸ ਤਾਂ ਮੈਨੂੰ ਮਿਹਣੇ ਦੇ ਦੇ ਕੇ ਮਾਰ ਦੂਗੀ।
ਚੱਲ ਦੇਖਾਂਗੇ ਭਾਈ। ਮਿਹਣੇ ਸੱਸ ਤਾਂ ਮਿਹਣੇ ਦੇ ਦੂ, ਉਹਨੇ ਤਾਂ ਮੂੰਹ ਹੀ ਖੋਲਣਾ, ਤੇ ਐਂ ਤਾਂ ਨਹੀਂ ਦੇਖਦੀ ਸਾਡੇ ਘਰ ਕਨੀ ਤਾਂ ਨਹੀਂ ਦੇਖਦੀ ਤੂੰ, ਸੱਸ ਦੇ ਮਿਹਣੇ ਤਾਂ ਤੈਨੂੰ ਦੇ ਦੂਗੀ।
ਚਲ ਕੋਈ ਨਾ ਮਾਸੀ, ਵੀਰੇ ਨਾਲ ਗੱਲ ਕਰ ਲਿਓ ਤੁਸੀਂ, ਰਾਇ ਕਰ ਲਿਓ, ਜਿਵੇਂ ਤੁਹਾਨੂੰ ਸਹੀ ਲੱਗੇ ਉਵੇਂ ਕਰ ਲਿਓ ਫਿਰ। ਤੇ ਪਰ ਛੱਤ ਤੇ ਜ਼ਰੂਰ ਪਹੁੰਚੇ, ਇਹ ਨਾ ਹੋ ਜਾਵੇ ਵੀ ਦੇਣ ਦੇ ਮਾਰੇ ਤੁਸੀਂ ਟਾਲ ਹੀ ਕਰ ਦਿਓ।
ਰਾਏ ਕਰੀ ਹੋਈ ਆ, ਹੁਣ ਮੈਨੂੰ ਘਰ ਦੀ ਕਬੀਲਦਾਰ ਦਾ ਮੈਨੂੰ ਵੀ ਪਤਾ ਹੀ ਹੈ, ਸਾਰਾ ਪੈਸਾ ਮੇਰੇ ਥਾਂ ਵਿੱਚ ਹੀ ਲੱਗਦਾ। ਕੱਲਾ ਜਾਣਾ ਕਮਾਉਣ ਵਾਲਾ, ਜੇ ਤਾਂ ਦੋ ਹੋਣ ਫਿਰ ਤਾਂ ਚੱਲ ਬੰਦਾ ਬੰਦਾ ਕਰ ਜਾਵੇ, ਕੱਲੇ ਹੀ ਮੈਂ ਕਿੰਨਾ ਕਰਜ਼ਾ ਚੜਿਆ ਪਿਆ ਉਹਦੇ ਭਾਈ ਨੂੰ। ਦੇਖ ਭਾਈ ਸੁਣ ਲੈ ਮੇਰੀ ਗੱਲ, ਤੇ ਤਿੰਨੇ ਲੀੜੇ ਤੇਰੇ ਲਿਆ ਦੂੰ, ਤੇਰੀ ਸੱਸ ਦੇ ਲਿਆ ਦੂੰ, ਕੁੜਤਾ ਪਜਾਮਾ ਪਰਾਉਣੇ ਦਾ ਕਰ ਦੂੰ, ਸਾਥੋਂ ਤਾਂ ਕੁਛ ਸਰਦਾ ਇੱਕ ਝੂਲਾ ਲਿਆ ਦਾਂਗੇ। ਇਹ ਤੋਂ ਬਾਅਦ ਏਸੀ ਨਹੀਂ ਮਿਲਦਾ, ਕੋਈ ਸੋਨਾ ਨਹੀਂ ਮਿਲਦਾ ਹੈਗਾ।
ਲੋ ਜੀ, ਚਾਹ ਪੀ ਲਓ। ਕੀ ਗੱਲਾਂ ਇਹ ਕਰੀ ਜਾਂਦੇ ਸੀ ਤੁਸੀਂ?
ਕੀ ਗੱਲਾਂ ਕਰਨੀਆਂ ਤੀਆਂ? ਕਹਿੰਦੀ ਏਸੀ ਲਿਆ ਦੋ ਤੇ ਸਿਉਣਾ ਪਾ ਦੋ। ਮੈਂ ਕਿਹਾ ਪੁੱਤ ਇੰਨਾ ਨਹੀਂ ਸਾਥੋਂ ਸਰਦਾ ਹੈਗਾ, ਜਿੰਨਾ ਕੁ ਸਾਥੋਂ ਸਰਿਆ ਉਹਨਾਂ ਕੁ ਕਰ ਦਾਂਗੇ। ਕੱਪੜੇ ਲੀੜੇ ਦਾ ਹੱਕ ਹੁੰਦਾ, ਮੈਂ ਆਪਾਂ ਕੱਪੜੇ ਲੀੜੇ ਲਾਈ ਜਾਂਦੇ ਹਾਂ।
ਚੰਗਾ ਭਾਬੀ, ਮੈਂ ਤਾਂ ਜਾਣੀ ਆ।
ਚਲਾ ਅੰਕਲ। ਲੈ ਦੀਦੀ, ਤੁਸੀਂ ਜਾਣੇ ਕਾਹਤੋਂ? ਹਲੇ ਬੈਠੋ ਨਾ, ਫਿਰ ਚਾਹ ਪਾਣੀ ਪੀ ਕੇ ਆਇਓ।
ਚੰਗਾ ਮਾਸੀ।
ਬੇਬੇ, ਤੂੰ ਚੰਗਾ ਨਹੀਂ ਕੀਤਾ ਵਿਚਾਰੀ ਨੂੰ ਰਸਾ ਕੇ।
ਰੁੱਸ ਗਈ ਰੁੱਸ ਗਈ, ਦੋ ਦਿਨ ਦਾ ਰੁੱਸ ਹੈ, ਲਟਾ ਹੋ ਕੇ ਬਹਿ ਜਾਓ ਸਾਰੇ ਬੜਾਈ ਬੜਾਈ ਚ।
ਲੈ, ਐਨੇ ਮਾਰ ਨਾਲ ਵਿਚਾਰੀ ਆਈ ਸੀ, ਨਾ ਕੋਈ ਚਾਹ ਕੁੜੀ ਚਾਹ ਪੀ ਕੇ ਵਾਗੀ, ਨਾ ਕੋਈ ਰੋਟੀ ਨਾ ਕੋਈ।
ਉਹ ਕੌਣ ਪੀ ਕੇ ਬਾਗੀ ਚਾਹ?
ਭੈਣ ਆਈ ਸੀ, ਤੈਨੂੰ ਦੱਸਿਆ ਨਹੀਂ ਸੀ ਅੱਜ?
ਅੱਛਾ, ਵਗ ਵੀ ਗਈ ਉਹ?
ਲੈ ਹੋਰ, ਤੁਸੀਂ ਤਾਂ ਰੇਹ ਚੱਕਣ ਵਾਗੇ, ਰੇਹ ਤਾਂ ਤੁਹਾਨੂੰ ਹਲੇ ਤਾਂ ਆਏ ਹੋ, ਉਹ ਤਾਂ ਬਸ ਚਾਹ ਦੀ ਘੁੱਟ ਪੀ ਕੇ ਉਹਦੀ ਵਾਗੀ।
ਕਿਉਂ? ਲੈ, ਐਂ ਕਾਹਤੋਂ ਬਾਗੀ ਫਿਰ ਉਹ?
ਕੀ ਪਤਾ ਛੱਤ ਤੇ ਕਹਿਣ ਆਈ ਸੀ, ਕਹਿੰਦੀ ਮੈਨੂੰ ਸਮਾਨ ਚਾਹੀਦਾ ਹੋਣਾ ਕੁਝ, ਜਿਹੜਾ ਵੀ ਆਪਾਂ ਕੁਝ ਲੈ ਕੇ ਆਨੇ। ਮੈਂ ਦੇਖੋ ਕੀ ਤੂੰ ਕੀ ਕਿਹਾ ਸੀ, ਮੈਂ ਤਾਂ ਚਾਹ ਬਣਾਉਂਦੀ ਸੀ।
ਜ਼ਰੂਰ ਬੇਬੇ ਨੇ ਕੁਛ ਕਿਹਾ ਹੋਊਗਾ ਉਹਨੂੰ।
ਹੋਰ ਫੇਰ ਹੀ ਗਈ ਆ ਉਹ।
ਉਹ ਵੀਰ ਆਈ ਨਹੀਂ ਆਈ ਤੀ, ਕਹਿੰਦੇ ਮੈਂ ਕੋਠੀ ਦੀ ਛੱਤ ਪਾਉਣੀ ਹੈ, ਨਾ ਤਾਂ ਏਸੀ ਲੈ ਕੇ ਆਉ, ਨਾਲੇ ਸਾਨੂੰ ਟੂਮ ਲੈ ਕੇ ਆਓ।
ਮੈਂ ਆਪੀ ਹੇਠ ਉੱਤਾ ਕਰ ਦਿੰਦਾ ਮਾਂ, ਤੈਨੂੰ ਬੋਲਣ ਦੀ ਕੀ ਲੋੜ ਸੀਗੀ? ਪੰਜਾਹ ਹਜ਼ਾਰ ਦਾ ਏਸੀ ਆ ਜਾਂਦਾ, ਚੱਲ ਤੂੰ ਬਣਾ ਲੈਂਦੇ ਕੋਈ ਛੋਟੀ ਮੋਟੀ। ਐਵੇਂ ਦਿਲ ਨਹੀਂ ਤੋੜੀਦਾ ਹੁੰਦਾ ਧੀ ਧਿਆਣੀ ਦਾ।
ਲੱਖ ਲੱਖ ਡੂਢ ਲੱਖ ਨੂੰ ਹੋ ਰਿਹਾ ਸੀ ਉਹਨਾਂ।
ਉਹ ਕੋਈ ਗੱਲ ਨਹੀਂ, ਲੱਖਾਂ ਨੂੰ ਹੋ ਰਿਹਾ ਗਾ ਕਿੱਲਾ ਵੀ, ਚਾਲੀ ਪੰਤਾਲੀ ਲੱਖ ਦਾ ਕਿੱਲਾ ਆਪਣੇ।
ਨਾਲੇ ਨਾਲੇ ਵਿਚਾਰੀ ਉਹ ਖੁਸ਼ ਹੋ ਜਾਂਦੀ, ਨਾਲੇ ਆਪਾਂ ਸਮਾਨ ਦੇ ਦਿੰਦੇ।
ਨਾ ਕੱਲ ਨੂੰ ਆਪਣੀ ਕੁੜੀ ਦੇ ਘਰੇ ਛੱਤ ਪਵੇ, ਫਿਰ ਵੀ ਆਪਾਂ ਸਮਾਨ ਤਾਂ ਲੈ ਕੇ ਜਾਵਾਂਗੇ।
ਉਹ ਤਾਂ ਹੁਣ ਲੈ ਕੇ ਜਾਣਾ ਪਊਗਾ।
ਲੈ ਫਿਰ ਉਹੀ ਗੱਲ ਹੋ ਗਈ ਨਾ, ਮਤੇਰ ਤਾਂ ਮਤੇਰ ਹੀ ਰਹਿ ਗਈ ਨਾ। ਤੂੰ ਕਦੇ ਆਪਦੀ ਕੁੜੀ ਸਮਝਿਆ ਉਹਨੂੰ?
ਵੀ ਹੁਣ ਤੱਕ ਤਾਂ ਸਮਝਦੀ ਰਹੀ ਆ, ਆਪਦੀ ਸਮਝਿਆ ਤੇ ਉਹਨੂੰ ਮੈਂ।
ਫਿਰ ਹੁਣ ਸਮਝ ਲੈ, ਹੁਣ ਕੀ ਹੁੰਦਾ ਗਾ ਤੈਨੂੰ?
ਹਾਂ ਉਹਨੇ ਨਾ ਫਿਰ ਉਹਨੇ ਇਹੋ ਜਿਹਾ ਹੁਣ ਕੀ ਕਰਤਾ ਬੇਬੇ ਜਿਹੜਾ ਤੂੰ ਹੁਣ ਉਹਨੂੰ ਚੱਜ ਨਾਲ ਬੁਲਾਉਂਦੀ ਨਹੀਂ ਹੈਗੀ ਵਿਚਾਰੀ ਨੂੰ?
ਬੁਲਾਉਣ ਕੀ, ਮੈਂ ਗੋਲੀ ਮਾਰੀ, ਮੈਂ ਤਾਂ ਕੁਛ ਨਹੀਂ ਕਿਹਾ ਹੈਗਾ।
ਮਾਂ ਸਹੀ ਗੱਲ ਕਹਿੰਦੇ ਆ ਸਿਆਣੇ, ਮਤੇਰ ਮਤੇਰ ਹੀ ਹੁੰਦੀ ਹੈ ਤੇ ਆਪਦੀ ਮਾਂ ਆਪਦੀ ਮਾਂ ਹੀ ਹੁੰਦੀ ਹੈ।
ਆਪਦੀ ਮਾਂ। ਉਹ ਵਿਚਾਰੀ ਦੇ ਬੁੱਲ ਸੁੱਕਿਆ ਨੇ, ਮਾਸੀ ਮਾਸੀ ਕਰਦੀ ਤੇ ਉਹਨੇ ਕਦੇ ਨਹੀਂ ਫਰਕ ਕੀਤਾ ਹੈਗਾ ਦੇਖ।
ਸਿਆਣੀ ਬਿਆਣੀ ਆ, ਥੋੜਾ ਤਾਂ ਅਕਲ ਨੂੰ ਹੱਥ ਮਾਰ ਤੂੰ।
ਕਿੱਥੇ ਉਹਨੂੰ ਦੋਨੇ ਹੱਥੀ ਕਹਿੰਦੀ ਵੀ ਕੋਈ ਨਾ ਪੁੱਤ, ਆਹ ਸਮਾਨ ਜਿਹੜਾ ਤੂੰ ਚੀਜ਼ ਕਹੇਂਗੀ ਉਹੀ ਸਮਾਨ ਲੈ ਕੇ ਆਵੇਂ, ਕੋਈ ਗੱਲ ਨਹੀਂ, ਉਹਨੂੰ ਕਮੀ ਮਹਿਸੂਸ ਨਾ ਹੋਵੇ।
ਪਹਿਲੇ ਬੋਲ ਆ ਕੇ ਹੁਣ ਆਪਣੇ ਨਾਂ ਤੇ ਜ਼ਮੀਨ ਕਰਵਾ ਗਈ ਸੀਗੀ।
ਉਹ ਵੀ ਜੇ ਲੋੜ ਪੈਣ ਤੇ ਫੋਨ ਕਰਦੀ, ਅੱਧੀ ਰਾਤ ਨੂੰ ਆ ਜਾਊ ਵੀ ਮੇਰੇ ਭਰਾ ਨੂੰ ਲੋੜ ਹੈ, ਕਿਉਂਕਿ ਉਹਦੇ ਮਨ 'ਚ ਨਹੀਂ ਹੈਗੀ ਇਹੋ ਜਿਹੀ ਗੱਲ।
ਹਾਂ ਪੁੱਤ, ਆਹ ਗੱਲ ਕਹਿ ਕੇ ਤੁਸੀਂ ਮੇਰੇ ਅੱਖਾਂ ਖੋਲਤੀਆਂ। ਚੱਲ ਕੋਈ ਨੀ, ਜਾਵਾਂਗੇ ਆਪਾਂ ਸਾਰੇ ਜਾਵਾਂਗੇ। ਮੈਂ
ਹੋਰ ਜੇ ਲੱਗ ਜੂ ਆਪਣਾ ਲੱਖ ਡੇਢ ਲੱਖ ਰੁਪਈਆ, ਕੋਈ ਘਾਟਾ ਨਹੀਂ ਆਉਂਦਾ ਹੈਗਾ। ਆਪਾਂ ਨੂੰ ਸਵਾ ਕਰੋੜ ਰੁਪਈਏ ਦਾ ਵਾਹਨ ਦੇਗੀ ਉਹ।
ਹੋਰ ਮੇਰੇ ਤਾਂ ਵੀ ਅਕਲ ਤੇ ਪੜਦਾ ਪੈ ਗਿਆ ਜਦੋਂ ਨਹੀਂ ਕਲਾਕ ਜੀ ਕਹਿਤਾ ਆ ਕੇ, ਮੈਂ ਤਾਂ ਘਬਰਾਹਟ ਜਾ ਹੋ ਗਿਆ।
ਚੱਲ ਹੁਣ ਨਾ ਘਬਰਾਹਟ ਕਰੀ, ਹੁਣ ਆਪਾਂ ਸਾਰੇ ਜਾਵਾਂਗੇ, ਏਸੀ ਤੇ ਇੱਕ ਉਹਦੇ ਵਾਸਤੇ ਚੈਨੀ ਲੈ ਕੇ ਜਾਵਾਂਗੇ।
ਚੱਲ ਠੀਕ ਆ ਪੁੱਤ, ਲੈ ਜਾ ਕੁਛ ਲੈ ਜਾ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਹਾਂ।
ਐਨੇ ਨਾਲੇ ਉਹ ਖੁਸ਼ ਹੋ ਜੂਗੀ। ਹੁਣ ਨਾ ਫੋਨ ਨਹੀਂ ਕਰਦੇ ਹੈਗੇ ਦੀਦੀ ਨੂੰ, ਹੁਣ ਆਪਾਂ ਸਰਪ੍ਰਾਈਜ਼ ਹੀ ਦੇਵਾਂਗੇ ਜਾ ਕੇ, ਨਾਲੇ ਖੁਸ਼ ਹੋ ਜੂਗੀ।
ਚੱਲ ਠੀਕ ਆ, ਤੂੰ ਚਾਹ ਬਣਾ, ਫਿਰ ਮੈਂ ਖੇਤ ਜਾ ਕੇ ਆਉਣਾ ਗਾ, ਉਹ ਲ- ਲਵੀ ਲੱਗ ਗਿਆ ਹੋਊਗਾ ਪਾਣੀ।
ਠੀਕ ਹੈ, ਮੈਂ ਬਣਾ ਕੇ ਲੈ ਕੇ ਆਉਂਦੀ।